ਫਾਇਦਾ ਫੂਦਾ ਤਾਂ ਕੁਛ ਨਹੀਂ ਹੋਇਆ ਜੀ। ਆਹ ਨਸ਼ੇ ਵੀ ਉੱਤਰੀ ਵਿਕ ਰਹੇ ਨੇ, ਸ਼ਰ੍ਹੇਆਮ ਵਿਕ ਰਹੇ ਨੇ ਨਸ਼ੇ ਤੇ ਚੱਲੀ ਜਾਂਦੇ ਨੇ ਜੀ। ਹੁਣ ਵਿੱਚ ਦੇਖ ਲਓ ਕਿੰਨੇ ਕਤਲ ਵੀ ਹੋ ਰਹੇ ਨੇ ਵਿੱਚੇ, ਗੁੰਡਾਗਰਦੀ ਵੀ ਚੱਲੀ ਜਾਂਦੀ ਹੈ ਸ਼ਹਿਰਾਂ ਦੇ ਵਿੱਚ।
ਐਵੇਂ ਹੀ ਜਿੰਨੇ ਵੀ ਹੋਰ ਨੇ, ਜਿਹੜੀ ਸਰਕਾਰ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਹੋਊਗਾ, ਜਦੋਂ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕਦਾ, ਇਹ ਤੋਂ ਘਟੀਆ ਮੁੱਖ ਮੰਤਰੀ ਹੋਰ ਕੌਣ ਹੋਊਗਾ? ਦੇਖੋ, ਜਿਹੜਾ ਬੰਦਾ ਭੰਡ ਕਰ ਚੁੱਕਿਆ ਹੁੰਦਾ, ਬੋਲਣ 'ਚ ਤੇਜ਼ ਆ, ਪਰ ਪੱਲੇ ਕੁਝ ਨਹੀਂ ਹੈਗਾ। ਉੱਥੇ ਜਿਹੜੇ ਟੈਂਟ ਵਗੈਰਾ ਵੀ ਉਹ ਦਿੱਲੀ ਤੋਂ ਆ ਰਹੇ ਨੇ, ਛੇ ਛੇ ਕਰੋੜ ਰੁਪਈਆ ਖਰਚਾ। ਦੇਖੋ, ਇਹਦਾ ਮਤਲਬ ਆ ਸਾਡੇ ਪੰਜਾਬ ਦੇ ਵਿੱਚ ਕਿ ਟੈਂਟ ਨਹੀਂ ਹੈਗੇ ਜਾਂ ਚੀਜ਼ਾਂ ਨਹੀਂ ਮਿਲਦੀਆਂ, ਨਾਲੇ ਸਸਤੇ ਰੇਟਾਂ ਤੇ ਮਿਲਣਗੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ। ਇਸ ਵਕਤ ਲੋਕਾਂ ਦੇ ਵਿੱਚ ਮੌਜੂਦ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚਾਰ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਸੱਤਾ ਦੇ ਵਿੱਚ। ਕੀ ਕੁਝ ਕੰਮ ਸਰਕਾਰ ਵੱਲੋਂ ਕੀਤੇ ਗਏ ਨੇ ਤੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਇਆ, ਉਹ ਸਾਰਾ ਕੁਝ ਜਾਣਾਂਗੇ। ਇਸ ਵਕਤ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਵੇਖਦੇ ਨੇ ਚਾਰ ਸਾਲ ਦੇ ਸਮੇਂ ਨੂੰ। ਸਭ ਤੋਂ ਪਹਿਲਾਂ ਤਾਂ ਸਰਕਾਰ ਨੂੰ ਚਾਰ ਸਾਲ ਦਾ ਸਮਾਂ ਹੋ ਚੁੱਕਿਆ, ਕਿੰਨੇ ਕੁ ਕੰਮ ਤੁਹਾਡੇ ਹੋ ਗਏ ਨੇ, ਕੀ ਕੁਝ ਸਵਰਿਆ ਪੰਜਾਬ 'ਚ?
ਹਾਂ ਹਾਂ, ਕੰਮ ਤਾਂ ਬਹੁਤ ਪਏ ਨੇ। ਕਿਹੜੀ ਉਹਨਾਂ ਪਿਲਸਣ ਲਾਈ ਦੀ ਜਨਾਨੀਆਂ ਦੀ, ਕੋਈ ਪੈਸਾ ਨਹੀਂ ਮਿਲਿਆ ਹਾਲੇ ਤੱਕ। ਹੋਰ ਕੰਮ ਬਹੁਤ ਬਾਕੀ ਪਏ ਨੇ।
ਹੂੰ
ਕੰਮ ਕਿਹੜੇ ਕਰੇ ਨੇ ਪੂਰੇ?
ਹੂੰ
ਬਾਈ ਇੱਕ ਬਿੱਲ ਮਾਫ ਕਰਕੇ ਦਿਖਾ ਦਿਆ।
ਹੂੰ
ਬਿਜਲੀ ਆਉ ਨਹੀਂ ਆਉਂਦੀ, ਲਾਈਟ।
ਮਤਲਬ ਬਿੱਲ ਮਾਫ ਕਰਤਾ, ਬਿਜਲੀ ਨਹੀਂ ਆ ਰਹੀ ਹੈਗੀ।
ਹਾਂ, ਖੇਤਾਂ ਵਾਲੀ ਤਾਂ ਘੱਟ ਆਉਂਦੀ ਆ ਵੀ, ਆ ਵੀ ਮਾਰ ਕੇ ਰੱਖਦੇ ਨੇ ਪਿੰਡਾਂ ਵਾਲੀ ਵੀ।
ਹਾਂ,
ਪੈਸਾ ਜੁਲਟ ਮਾਫ ਕਰੀ ਇਹਨਾਂ ਨੇ, ਹੋਰ ਕੋਈ ਕੁਛ ਨਹੀਂ ਕਰਿਆ ਇੰਨਾ।
ਜੇਕਰ ਸਰਕਾਰ ਨੂੰ ਦਸ ਵਿੱਚੋਂ ਨੰਬਰ ਦੇਣੇ ਹੋਣ, ਜੇਕਰ ਸਰਕਾਰ ਨੂੰ ਦਸ ਦੇ ਵਿੱਚੋਂ ਨੰਬਰ ਦੇਣੇ ਹੋਣ, ਕਿੰਨੇ ਨੰਬਰ ਦਿਓਗੇ ਤੁਸੀਂ ਸਰਕਾਰ ਨੂੰ?
ਆਦਾ ਪੰਜ ਕੇ ਜਾਣਗੇ,
ਹੂੰ ਅੱਛਾ,
ਹੋਰ ਨਹੀਂ ਜਾ ਸਕਦਾ ਬਸ ਸਾਡੇ।
ਤੇ ਹੋਰ ਵੀ ਲੋਕ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਾਨੂੰਨ ਵਿਵਸਥਾ ਕਿੰਨੀ ਕੁ ਸਹੀ ਹੈ ਪੰਜਾਬ ਦੇ ਵਿੱਚ?
ਉਹ ਤਾਂ ਹਜੇ ਸਰਕਾਰ ਨੂੰ ਸਭ ਨੂੰ ਪਤਾ ਹੀ ਹੈ ਹੁਣ, ਸਾਡੇ ਕਹਿਣ ਦੀ ਤਾਂ ਲੋੜ ਹੀ ਨਹੀਂ।
ਹੂੰ ਹੂੰ
ਹਾਂਜੀ ਹਾਂ,
ਨਹੀਂ ਕੁਝ ਘਟਿਆ ਗੈਂਗਸਟਰਵਾਦ ਵਗੈਰਾ?
ਆਪਣੇ ਤਾਂ ਜੀ ਉਹੀ ਮਾਹੌਲ ਚੱਲ ਰਿਹਾ ਜਿਹੜਾ ਪਹਿਲਾਂ ਤਾਂ
ਹੂੰ ਕੋਈ ਸਹੀ ਨਹੀਂ ਹੋਇਆ?
ਹਮ, ਸਹੀ ਹੋਇਆ, ਜਿਹੋ ਜਿਹਾ ਪਹਿਲਾਂ ਦਾ ਹੋਇਆ ਜਾਂ ਹੁਣ, ਫਰਕ ਕਾਹਨੂੰ ਪਿਆ?
ਹੂੰ
ਹਾਂਜੀ,
ਕਿੰਨੇ ਕੁ ਕੰਮ ਤੁਹਾਡੇ ਹੋ ਗਏ ਨੇ, ਮਤਲਬ ਸਰਕਾਰ ਦੇ ਸਮੇਂ ਦੇ ਵਿੱਚ ਕਿੰਨਾ ਕੁ ਸੁਧਾਰ ਹੋਇਆ ਪੰਜਾਬ ਦੇ ਵਿੱਚ?
ਉਹ ਤਾਂ ਜੀ ਹੁਣ ਸਭ ਨੂੰ ਹੀ ਪਤਾ, ਲੋਕਤੰਤਰ ਨੂੰ ਪਤਾ ਹੀ ਆ ਵੀ ਕਿੰਨਾ ਕੁ ਸੁਧਾਰ ਹੋ ਰਿਹਾ, ਕਿੰਨਾ ਕੁ ਨਹੀਂ ਹੋ ਰਿਹਾ। ਸਾਨੂੰ ਕਹਿਣ ਦਾ ਤਾਂ ਲੋੜ ਹੀ ਨਹੀਂ, ਸਮਝੇ।
ਤੇ ਬਿਲਕੁਲ ਹੋਰ ਲੋਕ ਹੈ ਸਾਡੇ ਨਾਲ, ਗੱਲਬਾਤ ਕਰਾਂਗੇ। ਕਿੰਨਾ ਕੁ ਫਾਇਦਾ ਸਰਕਾਰ ਦੀ ਸੱਤਾ ਵਿੱਚ ਆਉਣ ਦਾ ਹੋਇਆ, ਕਿਉਂਕਿ ਆਮ ਆਦਮੀ ਦਾ ਕਹਿ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ ਕਿ ਆਮ ਲੋਕਾਂ ਦੀ ਸਰਕਾਰ ਹੈ, ਕਿੰਨਾ ਕੁ ਫਾਇਦਾ ਹੋ ਗਿਆ ਹੁਣ ਤੱਕ, ਕੀ ਕੁਝ ਕੰਮ ਹੋਏ ਨੇ?
ਫਾਇਦਾ ਫੂਦਾ ਤਾਂ ਕੁਛ ਨਹੀਂ ਹੋਇਆ ਜੀ। ਆਹ ਨਸ਼ੇ ਵੀ ਉੱਤਰੀ ਵਿਕ ਰਹੇ ਨੇ, ਸ਼ਰ੍ਹੇਆਮ ਵਿਕ ਰਹੇ ਨੇ ਨਸ਼ੇ। ਵਿੱਚ ਕਹੀ ਜਾਂਦੇ ਨੇ ਵੀ ਪੀਲਾ ਪੰਜਾ ਚੱਲ ਰਿਹਾ ਜੀ, ਕਿਤੇ ਨਹੀਂ ਦਿਖਦਾ ਪੀਲਾ ਪੂਲਾ ਪੰਜਾ ਚੱਲਦਾ, ਬਸ ਐਂ ਚੱਲੀ ਜਾਂਦਾ। ਨਸ਼ੇ ਵੀ ਚ- ਵੇਚੀ ਜਾਂਦੇ ਨੇ ਵਿੱਚੇ, ਸਾਰਾ ਕੁਝ ਚੱਲੀ ਜਾਂਦਾ, ਕੰਮ ਵੀ ਹੋਈ ਜਾਂਦੇ ਨੇ। ਖੈਰ ਵਧੀਆ ਵਿਕਾਸ ਵੀ ਹੋ ਰਿਹਾ ਜੀ ਸਾਡੇ ਪਿੰਡ ਦਾ। ਵਿੱਚ ਸਰਕਾਰ ਕੰਮ ਵੀ ਕਰੀ ਜਾਂਦੇ ਆ, ਨਸ਼ੇ ਵੀ ਵਿਕੀ ਜਾ ਰਹੇ ਨੇ ਵਿੱਚੇ, ਬਸ ਐਂ ਚੱਲੀ ਜਾਂਦਾ ਜੀ ਸਾਰਾ ਕੁਝ।
ਨਹੀਂ, ਮਤਲਬ ਜੋ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ, ਬੁਲਡੋਜ਼ਰ ਕਾਰਵਾਈ ਕਹਿ ਲਈਏ ਚਾਹੇ ਯੁੱਧ ਨਸ਼ੇ ਵਿਰੁੱਧ ਕਹਿ ਲਈਏ, ਮਤਲਬ ਸਹੀ ਨਹੀਂ ਹੈਗਾ?
ਹਾਂ, ਨਸ਼ੇ ਤਾਂ ਫਿਰ ਵਿਕ ਤਾਂ ਫੇਰ ਵੀ ਰਹੇ ਨੇ ਜੀ, ਬੇਸ਼ੱਕ ਚੱਲ ਵੀ ਰਿਹਾ ਜੀ। ਨਸ਼ੇ ਤਾਂ ਵਿਕੀ ਜਾਂਦੇ ਨੇ ਜੀ, ਚੋਰੀ ਛਪੋਰੀਆਂ ਵੇਚੀ ਜਾ ਰਹੇ ਨੇ ਜੀ। ਜਾਂ ਤਾਂ ਐਂ ਹੋਵੇ ਵੀ ਜੰਮੀ ਬੰਦ ਕਰਨਾ ਨਸ਼ਾ ਜੀ, ਪਿੱਛੋਂ ਹੀ ਬੰਦ ਕਰਨਾ ਫੇਰ ਆ ਜੀ।
ਕਾਨੂੰਨ ਵਿਵਸਥਾ ਕਿੰਨੀ ਕੁ ਸੁਧਰੀ ਹੈ ਪੰਜਾਬ ਦੇ ਵਿੱਚ? ਜਿਸ ਤਰ੍ਹਾਂ ਪਹਿਲਾਂ ਸ਼ਰੇਆਮ ਕਤਲ ਹੁੰਦੇ ਸੀਗੇ, ਹੁਣ ਕਿੰਨੀ ਕੁ ਸੁਧਰ ਗਈ ਹੈ?
ਦੇਖੋ ਜੀ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਚੱਲੀ ਜਾਂਦੇ ਨੇ ਜੀ। ਹੁਣ ਵਿੱਚ ਦੇਖ ਲਓ ਕਿੰਨੇ ਕਤਲ ਵੀ ਹੋ ਰਹੇ ਨੇ ਵਿੱਚੇ, ਗੁੰਡਾਗਰਦੀ ਵੀ ਚੱਲੀ ਜਾਂਦੀ ਹੈ ਸ਼ਹਿਰਾਂ ਦੇ ਵਿੱਚ, ਸਾਰਾ ਕੁਝ ਚੱਲੀ ਜਾਂਦਾ ਜੀ। ਹਾਂ,
ਜੇਕਰ ਨੰਬਰ ਦੇਣੇ ਹੋਣ ਸਰਕਾਰ ਨੂੰ, ਦਸ ਦੇ ਵਿੱਚੋਂ ਕਿੰਨੇ ਕੁ ਨੰਬਰ ਦੇ ਦੋਗੇ ਤੁਸੀਂ?
ਨੰਬਰ ਤਾਂ ਹੁਣ ਕਿਹੜਾ ਦਿੰਦਾ ਜੀ, ਕੌਣ ਦਿੰਦਾ? ਡਰਦਾ ਗਰੀਬ ਬੰਦਾ ਕਿਹੜਾ ਨੰਬਰ ਦੇ ਦੂ ਕਿਸੇ ਦਾ ਜੀ? ਕੋਈ ਨਹੀਂ ਦਿੰਦਾ, ਅਗਲੇ ਨੂੰ ਹਰੇਕ ਨੂੰ ਆਪਦਾ ਡਰ ਹੁੰਦਾ ਜੀ। ਕੋਈ ਨਹੀਂ ਨੰਬਰ ਦਿੰਦਾ ਜੀ ਕਿਸੇ ਦਾ। ਇਹ ਤਾਂ ਚੱਲੀ ਜਾਂਦਾ ਜੀ ਸਾਰਾ ਕੁਝ ਵਿੱਚੇ, ਨਸ਼ੇ ਪੱਤੇ ਵੀ ਚੱਲੀ ਜਾਂਦੇ ਨੇ, ਗੁੰਡਾਗਰਦੀਆਂ ਵੀ ਚੱਲੀ ਜਾ ਰਹੀਆਂ ਨੇ ਵਿੱਚੇ, ਸਾਰਾ ਕੁਝ ਚੱਲੀ ਜਾ ਰਿਹਾ ਜੀ।
ਕਿੰਨਾ ਕੁ ਸੁਧਾਰ ਹੋਇਆ ਜੀ ਤੁਹਾਡੇ ਇਲਾਕੇ ਦੇ ਵਿੱਚ ਸਰਕਾਰ ਦੀ ਸੱਤਾ ਵਿੱਚ ਆਉਣ ਨਾਲ ਕਿੰਨਾ ਕੁ ਸੁਧਾਰ ਹੋ ਗਿਆ?
ਕਾਹਦੇ ਬਾਰੇ ਕੀ ਹੈਂ? ਸੁਧਾਰ ਤਾਂ ਜੀ ਬਸ ਜਿੰਨਾ ਹੋਣਾ ਚਾਹੀਦਾ ਤਾਂ ਉਨਾ ਹੋਇਆ ਨਹੀਂ।
ਹੂੰ
ਵੈਸੇ ਹੋ ਗਿਆ, ਜਿੰਨਾ ਹੋਣਾ ਚਾਹੀਦਾ ਤਾਂ ਉਨਾ ਨਹੀਂ।
ਹੂੰ ਤੇ ਗੈਂਗਸਟਰਵਾਦ ਕਿੰਨਾ ਕੁ ਖਤਮ ਹੋ ਗਿਆ? ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਕਹਿੰਦੇ ਸੀਗੇ ਗੈਂਗਸਟਰਾਂ ਦਾ ਰਾਜ ਹੈ, ਕਤਲ ਹੁੰਦੇ ਨੇ, ਹਨਾ, ਕਿੰਨਾ ਕੁ ਸੁਧਰਿਆ ਉਹ?
ਨਹੀਂ, ਉਹ 'ਚ ਨਹੀਂ ਸੁਧਾਰ ਆਇਆ ਲੱਗਦਾ, ਉਹ ਤਾਂ ਉਵੇਂ ਹੀ ਚੱਲ ਰਿਹਾ ਜੀ। ਮਤਲਬ ਖਬਰਾਂ ਸੁਣਦੇ ਹੀ ਰਹਿੰਦੇ ਹਾਂ ਕਿ ਵੀ ਅੱਜ ਇੱਥੇ ਹੋ ਗਿਆ, ਅੱਜ ਉੱਥੇ ਹੋ ਗਿਆ। ਇਹ ਤਾਂ ਚੱਲੀ ਜਾ ਰਿਹਾ, ਸੁਧਾਰ ਤਾਂ ਕੋਈ ਲੱਗ ਨਹੀਂ ਰਿਹਾ।
ਮਤਲਬ ਕੋਈ ਸੁਧਾਰ ਨਹੀਂ। ਸਰਕਾਰੀਆਂ ਨੌਕਰੀਆਂ ਸਰਕਾਰ ਨੇ ਵੰਡੀਆਂ ਨੇ ਸੱਤਾ ਦੇ ਵਿੱਚ ਆ ਕੇ, ਹਨਾ, ਤੁਹਾਡੇ ਪਰਿਵਾਰ ਚੋਂ ਜਾਂ ਤੁਹਾਡੇ ਰਿਸ਼ਤੇਦਾਰੀ ਚੋਂ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ ਹੈ ਹੁਣ ਤੱਕ?
ਹਾਂ, ਇੱਕ ਬੰਦੇ ਨੂੰ ਮਿਲੀ ਹੈ ਜੀ, ਬਾਕੀ ਤਾਂ ਹੋਰ ਕੋਈ ਜ਼ਿਆਦਾ ਨਹੀਂ ਸੁਣਿਆ।
ਹੂੰ ਮਤਲਬ ਮਿਲੀ ਹੈ।
ਹਾਂ, ਇੱਕ ਨੂੰ ਮਿਲੀ ਹੈ।
ਠੀਕ ਹੈ। ਤੇ ਕਿਸ ਤਰ੍ਹਾਂ ਵੇਖਦੇ ਹੋ ਜੀ ਸਰਕਾਰ ਸੱਤਾ ਦੇ ਵਿੱਚ ਹੈ, ਕਿੰਨੇ ਕੁ ਕੰਮ ਤੁਹਾਡੇ ਹੋ ਗਏ?
ਤੇ ਕੰਮ ਕਿੰਨੇ ਕਰੇ ਜੇ ਵਿੱਚ ਕੋਈ ਸੜਕ ਬਣ ਗਈ, ਕੋਈ ਰਹਿ ਗਈ, ਵਿੱਚ ਹੋ ਵੀ ਰਿਹਾ, ਵਿੱਚ ਨਹੀਂ ਵੀ ਹੋ ਰਿਹਾ, ਕੰਮ ਦੋਨੋਂ ਤਰ੍ਹਾਂ ਦੇ ਨੇ ਜੀ।
ਹੂੰ
ਹੁਣ ਜੀ ਮਰੋੜ ਆਪਾਂ ਕਹਿੰਦੇ ਬਣ ਗਿਆ, ਚਲੋ ਬਾਹਰਲਾ ਵੀ ਨਿਕਾਸ ਹੋ ਗਿਆ ਰਣਜੀਤ ਨਗਰ ਦਾ। ਹੁਣ ਜਿਹੜੇ ਪਏ ਨੇ ਪਏ ਵੀ ਬਥੇਰੇ ਨੇ ਜੀ, ਪਰ ਨਸ਼ਾ ਨੁਸ਼ਾ ਕੋਈ ਨਹੀਂ ਰੁਕ ਰਿਹਾ ਜੀ, ਨਾ ਕੋਈ ਅਤਿਆਚਾਰ ਰੁਕ ਰਿਹਾ, ਸਭ ਚੱਲ ਰਿਹਾ।
ਮਤਲਬ ਗੈਂਗਸਟਰਵਾਦ ਉਸੇ ਤਰ੍ਹਾਂ ਐਕਟਿਵ ਹੈ ਪੂਰਾ।
ਉਸੇ ਤਰ੍ਹਾਂ ਚੱਲ ਰਿਹਾ। ਹਾਂ ਜੀ, ਉਹਦੇ ਲਈ ਕੋਈ ਨੱਥ ਪਈ ਜੀ ਕਿਸੇ ਤਰ੍ਹਾਂ ਵੀ।
ਜੇਕਰ ਸਰਕਾਰ ਨੂੰ ਨੰਬਰ ਦੇਣੇ ਹੋਣ ਦਸ ਦੇ ਵਿੱਚੋਂ ਕਿੰਨੇ ਕੁ ਨੰਬਰ ਦੋਗੇ? ਪਹਿਲੀਆਂ ਸੁਧਾਰਾਂ ਨਾਲੋਂ ਅਹ, ਕਿੰਨਾ ਕੁ ਸੁਧਾਰ ਹੋਇਆ?
ਨੰਬਰ ਦਾ ਜੀ ਹੁਣ ਕੋਈ ਨੰਬਰ ਨੰਬਰ ਹੁਣ ਕਿਹੜਾ ਪੁੱਛਦਾ ਜੀ, ਨੰਬਰ ਨੰਬਰ ਦਾ ਕੋਈ ਚੱਕਰ ਹੀ ਨਹੀਂ ਹੈਗਾ ਜੀ ਹੁਣ ਨਾ ਜੀ।
ਜਿਵੇਂ ਪਹਿਲਾਂ ਸਰਕਾਰਾਂ ਸੀਗੀਆਂ ਅਕਾਲੀ ਦਲ ਕਾਂਗਰਸ ਦੀ, ਉਹਦੇ ਨਾਲੋਂ ਕੁਝ ਬਦਲਾਅ ਕੁਝ ਬਦਲਾਵ ਹੈਗਾ ਹੈ?
ਬਸ ਸਾਰਿਆਂ ਦਾ ਹੀ ਆਹੀ ਹਾਲ ਆ ਜੀ, ਕਿਸੇ ਨੇ ਦੋ ਦਿਨ ਪਹਿਲਾਂ ਕੰਮ ਕਰਦਾ, ਕੋਈ ਬਾਅਦ ਚ ਕਰਦਾ, ਗੱਲ ਇੰਨੀ ਕੁ ਹੈ ਜੀ।
ਹੂੰ ਬਦਲਾਵ ਹੈਗਾ ਕੁਝ ਉਹਦੇ ਨਾਲੋਂ?
ਕੋਈ ਬਸ ਨਾ ਜੀ ਨਾ, ਕੋਈ ਹੱਸ਼ ਨਹੀਂ ਗਾ।
ਕਿਸ ਤਰ੍ਹਾਂ ਵੇਖਦੇ ਹੋ ਇਹ ਸਰਕਾਰ ਨੂੰ ਸੱਤਾ ਦੇ ਵਿੱਚ ਚਾਰ ਸਾਲ ਹੋਣ ਨੂੰ ਆ ਗਏ ਨੇ, ਹਨਾ, ਕਿੰਨੇ ਕੁ ਕੰਮ ਹੋ ਗਏ ਨੇ, ਕੀ ਕੁ ਸੁਧਾਰ ਹੋਇਆ ਚਾਰ ਸਾਲਾਂ 'ਚ?
ਦੇਖੋ, ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਜਿੰਨਾ ਕ੍ਰਾਈਮ ਵਧਿਆ, ਜਿੰਨਾ ਨਸ਼ਾ ਵਧਿਆ, ਜਿੰਨੀ ਮਹਿੰਗਾਈ ਵਧੀ ਆ, ਸਾਰਾ ਕੁਝ ਵਧਿਆ। ਜਿਵੇਂ ਇਹ ਸਰਕਾਰ ਕਹਿੰਦੀ ਸੀ ਜਦੋਂ ਲੋਕਾਂ ਨੇ ਚੁਣੀਆਂ ਇਹਨਾਂ ਦੇ ਬਾਨਵੇਂ ਐਮ ਐਲ ਏ ਆਏ ਨੇ ਸਿੱਧੇ, ਵੀ ਆਮ ਲੋਕਾਂ ਦੀ ਸਰਕਾਰ ਆਮ ਘਰਾਂ ਤੋਂ ਚੱਲੂਗੀ, ਉਹ ਬਿਲਕੁਲ ਗਲਤ ਆ। ਨਾ ਆਮ ਘਰਾਂ ਦੀ ਸਰਕਾਰ ਆ। ਇਹਦੇ ਵਿੱਚ ਅੱਜ ਵੀ ਕਾਰਪੋਰੇਟ ਸੈਕਟਰ ਦਾ ਸਿੱਕਾ ਚੱਲਦਾ, ਜਿਵੇਂ ਉਹ ਕਹਿੰਦੇ ਨੇ ਸਰਕਾਰ ਦਿੱਲੀ ਤੋਂ ਚੱਲ ਰਹੀ ਆ। ਪੰਜਾਬ ਬਾਰੇ ਕੁਛ ਨਹੀਂ ਸੋਚ ਰਹੇ। ਜਿੰਨੇ ਵੀ ਸਾਡੇ ਅਦਾਰੇ ਨੇ, ਸੋਮੇ ਨੇ, ਚਾਹੇ ਉਹ ਬਿਜਲੀ ਬੋਰਡ ਆ, ਉਹ ਵੀ ਕੇਂਦਰ ਸਰਕਾਰ ਹੁੰਦਾ ਜਾ ਰਿਹਾ, ਉੱਥੇ ਸੀ ਐਮ ਸਰਕਾਰ ਕੋਈ ਵਿਰੋਧ ਨਹੀਂ ਕਰ ਰਹੀ। ਚਾਹੇ ਸਾਡੇ ਜਿੰਨੇ ਵੀ ਸਰਕਾਰੀ ਅਦਾਰੇ ਨੇ ਕੋਈ, ਜਿਵੇਂ ਹੁਣ ਪਿੱਛੇ ਹੀ ਲਾ ਲਓ ਡੈਮਾਂ 'ਤੇ ਆਪਾਂ, ਜਿਹੜਾ ਜਦੋਂ ਦਾ ਡੈਮਾਂ ਦਾ ਅਧਿਕਾਰ ਸੈਂਟਰ ਸਰਕਾਰ ਕੋਲ ਗਿਆ ਆਹ, ਹੁਣ ਜਿਹੜਾ ਜਾਣ ਬੁੱਝ ਕੇ ਲੋਕਾਂ ਦੀ ਪਾਣੀ ਨਾਲ ਮਾਰਿਆ ਗਿਆ, ਉਹ ਸੈਂਟਰ ਦੀ ਇੱਕ ਦੇਣ ਆ। ਐਵੇਂ ਹੀ ਜਿੰਨੇ ਵੀ ਹੋਰ ਨੇ, ਜਿਹੜੀ ਸਰਕਾਰ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਹੋਊਗਾ, ਜਦੋਂ ਪੰਜਾਬ ਦੇ ਹਿੱਤਾਂ ਦੀ ਰੱਖ ਨਹੀਂ ਕਰ ਸਕਦਾ, ਇਹ ਤੋਂ ਘਟੀਆ ਮੁੱਖ ਮੰਤਰੀ ਹੋਰ ਕੌਣ ਹੋਊਗਾ? ਦੇਖੋ, ਜਿਹੜਾ ਵੀ ਸੀ ਐਮ ਬਣਦਾ, ਜੇ ਉਹ ਪੰਜਾਬ ਦਾ ਵਸਨੀਕ ਹੈ, ਪੰਜਾਬ ਬਾਰੇ ਨਹੀਂ ਸੋਚੂਗਾ, ਤਾਂ ਉਹ ਸਾਡੇ ਵਾਸਤੇ ਜ਼ੀਰੋ ਪਰਸੈਂਟ ਵੀ ਉਹ ਨਹੀਂ, ਐਂ ਮੰਨ ਕੇ ਚੱਲਦੇ ਅਸੀਂ। ਕਿਉਂਕਿ ਪਹਿਲੀ ਵਾਰੀ ਦੇਖਿਆ, ਪਾਰਟੀਆਂ ਹੁਣ ਤੱਕ ਆਉਂਦੀਆਂ ਜਾਂਦੀਆਂ ਰਹੀਆਂ ਨੇ, ਜਦੋਂ ਅਕਾਲੀ ਦਲ ਜਾਂ ਕਾਂਗਰਸ, ਪਰ ਜਿੰਨਾ ਅਧਿਕਾਰਾਂ ਨੇ ਮਾੜਾ ਪੰਜਾਬ ਗੱਲ ਕਰਿਆ ਆਪ ਸਰਕਾਰ ਨੇ, ਉਹਨੇ ਉਹਨਾਂ ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਕਰਿਆ। ਗੈਂਗਸਟਰ ਦੀ ਗੱਲ ਕਰੋ, ਦਿਨੋਂ ਦਿਨ ਵੱਧ ਰਹੀ ਆ। ਪਹਿਲਾਂ ਨਸ਼ਾ ਚੋਰੀ ਛਪੋਰੀ ਵਿਕਦਾ ਹੁੰਦਾ ਤਾਂ ਹੁਣ ਤਾਂ ਦੁਕਾਨਾਂ ਮਿਲ ਰਿਹਾ, ਆਮ ਵਿਕ ਰਿਹਾ। ਛੋਟੇ ਛੋਟੇ ਬੱਚੇ ਪੰਦਰਾਂ ਪੰਦਰਾਂ ਸੋਲਾਂ ਸਾਲ ਦੇ ਦੁਕਾਨਾਂ ਤੇ ਸ਼ੁਰੂ ਹੋਇਆ ਇੱਕ ਪੰਜ ਕੁ ਰੁਪਏ ਦੇ ਵਿੱਚ, ਕੀ ਕਹਿੰਦੇ ਨੇ ਉਹਨੂੰ, ਟੋਫੇ ਦੇ ਰੂਪ ਦੇ ਵਿੱਚ, ਭੰਗ ਦੇ ਰੂਪ ਦੇ ਵਿੱਚ ਹਰ ਇੱਕ ਸਕੂਲ ਦੇ ਬਾਹਰ ਅੱਗੇ ਵਿਕ ਰਿਹਾ। ਉਹ ਸਰਕਾਰ ਦੇ ਧਿਆਨ 'ਚ ਨਹੀਂ ਹੈਗਾ, ਜਦ ਕਿ ਸਰਕਾਰ ਆ ਚਾਹ ਦੇਖੋ ਜਿੱਥੇ ਵੀ ਪੈਸੇ ਦੇ ਕਮਾਊ ਸਾਧਨ ਨੇ ਉਹਨੂੰ ਬਿਲਕੁਲ ਬੰਦ ਨਹੀਂ ਕਰ ਰਹੀ, ਜਿਹੜੇ ਹੋਰ ਚੰਗੇ ਕੰਮ ਨੇ ਉਹਨਾਂ ਪਰ ਰੋਕ ਲੱਗ ਰਹੀ ਆ।
ਗੈਂਗਸਟਰਵਾਦ ਕਿੰਨਾ ਕੁ ਘਟਿਆ ਪੰਜਾਬ ਦੇ ਵਿੱਚ? ਕਿਉਂਕਿ ਅਕਸਰ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਸੀਗਾ ਕਿ ਇੱਥੇ ਤਾਂ ਗੈਂਗਸਟਰ ਰਹਿੰਦੇ ਨੇ, ਗੈਂਗਸਟਰਵਾਦ ਹੈ, ਐਕਟਿਵ ਹੈ, ਕਤਲ ਹੋ ਜਾਏਗਾ, ਅਸੀਂ ਨਹੀਂ ਜਾਂਦੇ ਪੰਜਾਬ, ਹਨਾ, ਅਜਿਹੀਆਂ ਗੱਲਾਂ ਆਉਂਦੀਆਂ ਸੀਗੀਆਂ ਪਿਛਲੀ ਸਰਕਾਰਾਂ 'ਚ। ਕਿੰਨਾ ਕੁ ਘਟ ਗਿਆ ਹੁਣ ਤੱਕ ਗੈਂਗਸਟਰਵਾਦ?
ਦੇਖੋ, ਜਿਹੜਾ ਹੈ ਗੈਂਗਸਟਰ ਕਹਿੰਦੇ ਨੇ, ਕੋਈ ਗੈਂਗਸਟਰ ਪਹਿਲਾਂ ਬਿਲਕੁਲ ਕੁਛ ਕੁਛ ਤਾਂ, ਪਰ ਆਪ ਸਰਕਾਰ ਦੇ ਆਉਣ ਦੇ ਬਾਵਜੂਦ ਬਹੁਤ ਜ਼ਿਆਦਾ ਪਤਾ। ਹੁਣ ਤਾਂ ਛੋਟੇ ਛੋਟੇ ਬੱਚੇ ਗੈਂਗਸਟਰ ਬਣ ਗਏ, ਪੰਦਰਾਂ ਪੰਦਰਾਂ ਸੋਲਾਂ ਸਾਲ ਸਾਲ ਦੇ। ਇਹਦਾ ਕਾਰਨ ਕੀ ਆ? ਮਤਲਬ ਕੀ ਆ ਵੀ ਸਰਕਾਰ ਨਾ ਕੰਮ ਰਹੀ ਹੈ, ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਜਦੋਂ ਕਦੇ ਕਿਧਰੇ ਵੀ ਨਸ਼ੇ ਦਾ ਵਪਾਰ ਵਧੂ ਨਾ, ਗੈਂਗਸਟਰ ਵਧੂਗਾ ਹੀ ਵਧੂਗਾ, ਕਿਉਂਕਿ ਜਦੋਂ ਨਸ਼ੇ 'ਚ ਕਰ ਲੈਂਦੇ ਨੇ ਬੱਚੇ, ਆਪਣੇ ਆਪ 'ਚ ਰਹਿੰਦੇ ਨਹੀਂ ਹੈਗੇ। ਛੋਟੇ ਛੋਟੇ ਬੱਚਿਆਂ ਦੇ ਸਕੂਲਾਂ 'ਚ ਨਸ਼ਾ ਮੇਰਾ ਗੈਂਗਸਟਰ ਦਾ ਵਧਣਾ ਹੀ ਵਧਣਾ, ਫਿਰ ਕਿਸੇ ਚੀਜ਼ ਪਰ ਰੋਕ ਨਹੀਂ ਹੈਗੀ। ਦੇਖੋ, ਸਰਕਾਰ ਦੇ ਵਾਅਦੇ ਬੜੇ ਨੇ, ਲਗਾਤਾਰ ਕਹਿੰਦੇ ਨੇ ਵੀ ਰੰਗਲਾ ਪੰਜਾਬ ਬਣਾ ਦਾਂਗੇ, ਜਿਵੇਂ ਘਰ ਘਰ ਕਲੀਨਿਕ ਕਲੀਨਿਕ ਮਹੱਲਾ, ਉਹ ਵਿਹਲੇ ਪਏ ਨੇ। ਹੋਰ ਕਿੰਨੀਆਂ ਗਰੰਟੀਆਂ ਲੈ ਕੇ ਆਏ ਨੇ ਵੀ ਆਹ ਕਰ ਦਾਂਗੇ, ਹੋਇਆ ਹੋਇਆ ਕੁਛ ਨਹੀਂ, ਸਿਰਫ ਗੱਲਾਂ ਬਾਤਾਂ 'ਚ ਸਾਰਨ ਵਾਲੀ ਸਰਕਾਰਾਂ ਨੇ। ਦੇਖੋ, ਸੀ ਐਮ ਪਹਿਲਾਂ ਵੀ ਭੰਡ ਰਹਿ ਚੁੱਕਿਆ ਆ, ਠੀਕ ਆ, ਲੋਕਾਂ ਨੂੰ ਲਾਰੇ ਲੱਪੇ ਲਾ ਕੇ ਉਵੇਂ ਲੋਕ ਗੱਲਾਂ ਚ ਆ ਕੇ, ਅੱਜ ਵੀ ਉਹੀ ਲਾਰੇ ਲੱਪੇ ਨੇ, ਉਵੇਂ ਭੰਡ ਕਰਾ ਕਰਦਾ ਜਾਂ ਐਂ ਕਰ ਦਾਂਗੇ, ਬੋਲਣ ਚ ਕਿਸੇ ਨੂੰ ਦਿੰਦਾ ਨਹੀਂ ਹੈਗਾ। ਦੇਖੋ, ਜਿਹੜਾ ਬੰਦਾ ਭੰਡ ਕਰਾ ਕਰ ਚੁੱਕਿਆ ਹੁੰਦਾ, ਬੋਲਣ 'ਚ ਤੇਜ਼ ਆ, ਪਰ ਪੱਲੇ ਕੁਝ ਨਹੀਂ ਹੈਗਾ। ਜੇ ਆਪਾਂ ਸਿੱਧੀ ਜਿਹੀ ਗੱਲ ਕਰੀਏ ਸਾਫ਼ ਸ਼ਬਦਾਂ ਦੇ ਵਿੱਚ ਵੀ ਇਹ ਸਰਕਾਰ ਨੇ ਪੰਜਾਬ ਦਾ ਇੰਨਾ ਬੇੜਾ ਗਰਕ ਕਰਤਿਆ, ਆਉਣ ਵਾਲੇ ਵੀਹ ਪੱਚੀ ਸਾਲਾਂ ਦੇ ਵਿੱਚ ਕਾਮਯਾਬ ਹੁੰਦੀ। ਇਹ ਸਰਕਾਰ ਨੇ ਕਰਜ਼ਾ ਕਿਸਾਨਾਂ ਸਿਰ ਇੰਨਾ ਚੜ੍ਹਾ ਤਿਆ ਜਿੰਨਾ ਕਿ ਹੁਣ ਤੱਕ ਨਹੀਂ ਚੜ੍ਹਿਆ। ਤਾਂ ਉਹ ਸਰਕਾਰ ਇੱਕ ਪਾਸੇ ਲਾ ਲਾ ਨੇ ਚਾਰ ਗੁਣਾ ਖਰਚਾ ਹੁਣੀ ਸ਼ੁਰੂ ਚੱਕ ਲਿਆ। ਫੇਰ ਇਹੋ ਜਿਹੀਆਂ ਪਾਲਿਸੀਆਂ, ਲੈਂਡ ਪੂਲਿੰਗ, ਜ਼ਮੀਨਾਂ ਸਾਡੀਆਂ ਧੱਕੇ ਦੇ ਖੋਹੀਆਂ ਜਾ ਰਹੀਆਂ ਨੇ, ਦੂਜੇ ਪਾਸੇ ਸਰਕਾਰੀ ਜ਼ਮੀਨਾਂ ਉਹ ਵੇਚਦੇ ਜਾ ਰਹੇ ਨੇ, ਪਿੰਡਾਂ ਦੇ ਪਿੰਡਾਂ ਦਾ ਉਜਾੜਾ ਹੋ ਰਿਹਾ। ਇਹ ਤੇ ਮਾੜੀ ਸਰਕਾਰ ਕੀ ਹੋਊਗੀ?
ਜਿਸ ਤਰ੍ਹਾਂ ਸਰਕਾਰ ਨੇ ਸਰਕਾਰੀ ਨੌਕਰੀਆਂ ਵੰਡੀਆਂ ਆ ਕੇ ਹਨਾ, ਫਲੈਕਸਿੰਗ ਬੋਰਡ ਵੀ ਤੁਸੀਂ ਦੇਖੇ ਹੋਣਗੇ ਹਰ ਚੌਂਕ ਦੇ ਵਿੱਚ, ਅਧਿਆਪਕਾਂ ਨੂੰ ਨੌਕਰੀਆਂ ਮਿਲ ਗਈਆਂ, ਪੁਲਿਸ ਦੀ ਭਰਤੀ ਸ਼ੁਰੂ ਕਰਤੀ ਹਨਾ, ਮਨਜ਼ੂਰੀ ਦੇ ਦਿੱਤੀ। ਤੁਹਾਡੇ ਪਰਿਵਾਰ ਚੋਂ ਜਾਂ ਰਿਸ਼ਤੇਦਾਰੀ ਚੋਂ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ ਹੈ ਜਿਹੜੀਆਂ ਸਰਕਾਰ ਨੇ ਦਿੱਤੀਆਂ ਸੀਗੀਆਂ?
ਦੇਖੋ ਜੀ, ਸਾਡੇ ਪਰਿਵਾਰ ਦਾ ਨੇੜੇ ਤੇੜੇ ਤੱਕ ਕਿਧਰੇ ਨੌਕਰੀ ਮਿਲੀ ਨਹੀਂ। ਦੂਜੀ ਗੱਲ, ਜੇ ਨੌਕਰੀਆਂ ਮਿਲਣ, ਜਿਹੜੇ ਰੋਜ਼ ਧਰਨੇ ਮੁਜ਼ਾਹਰੇ ਹਨ, ਚਾਹੇ ਟੀਚਰਾਂ ਦਾ ਜਿਹਦੇ ਵੀ ਨਾਮ ਲੈਂਦਾ, ਲਗਾਤਾਰ ਧਰਨੇ ਮੁਜ਼ਾਹਰੇ ਹੋ ਰਹੇ ਨੇ, ਲੋਕ ਤਨਖਾਹ ਪਿੱਛੇ ਪਿੱਟ ਰਹੇ ਨੇ, ਲੋਕਾਂ ਦੀਆਂ ਤਨਖਾਹਾਂ ਨਵੀਆਂ ਨੌਕਰੀਆਂ ਕਿੱਥੋਂ ਮਿਲ ਜਾਣਗੀਆਂ? ਦੇਖੋ, ਆਹ ਇੱਕ ਸ਼ੋਸ਼ੇਬਾਜ਼ੀ ਆ, ਵੋਟਾਂ ਲੈਣ ਦੁਬਾਰੇ ਫਿਰ ਦੋ ਹਜ਼ਾਰ ਛੱਬੀ ਸਤਾਈ 'ਚ ਵੋਟਾਂ ਆਉਣੀਆਂ, ਉਹਦੀ ਤਿਆਰੀ ਚੱਲ ਰਹੀ ਆ ਵੀ ਅੱਜ ਕਾਗਜ਼ਾਂ 'ਚ ਕਰਤਾ ਐਂ ਹੋ ਗਿਆ ਜੀ, ਆਹ ਕਰਤਾ, ਹੁੰਦਾ ਬੰਦਾ ਕੁਛ ਨਹੀਂ। ਇਹਦੇ ਨਾਲ ਮਾੜੀ ਭਾ ਮੰਦਭਾਗੀ ਘਟਨਾ ਕੀ ਹੋਊਗੀ? ਦੋ ਉਹ ਹੋਈਆਂ ਨੇ, ਪਹਿਲਾਂ ਤਾਂ ਅਨੰਦਪੁਰ ਸਾਹਿਬ ਪ੍ਰੋਗਰਾਮ ਹੋਇਆ, ਹੁਣ ਇੱਕ ਦੂਜਾ ਹੋਰ ਪਰ ਮੁਕਤਸਰ ਹੋਇਆ। ਉੱਥੇ ਜਿਹੜੇ ਟੈਂਟ ਵਗੈਰਾ ਵੀ ਉਹ ਦਿੱਲੀ ਤੋਂ ਆ ਰਹੇ ਨੇ, ਛੇ ਛੇ ਕਰੋੜ ਰੁਪਈਆ ਖਰਚਾ। ਦੇਖੋ, ਇਹਦਾ ਮਤਲਬ ਆ ਸਾਡੇ ਪੰਜਾਬ ਦੇ ਵਿੱਚ ਕਿ ਟੈਂਟ ਨਹੀਂ ਹੈਗੇ ਜਾਂ ਚੀਜ਼ਾਂ ਨਹੀਂ ਮਿਲਦੀਆਂ, ਨਾਲੇ ਸਸਤੇ ਰੇਟਾਂ ਤੇ ਮਿਲਣਗੀਆਂ, ਪਰ ਇਹਨੇ ਸਾਰਾ ਕੁਝ ਦੇ ਦਿੱਲੀ ਨੂੰ ਲੁੱਟ ਲੁੱਟ ਕੇ ਦਿੱਲੀ ਵੱਲ ਭੇਜ ਰਿਹਾ ਜਿੰਨਾ ਵੀ ਪੰਜਾਬ ਦਾ ਪੈਸਾ ਜਿਹੜਾ ਖਰਚਾ ਚੱਲਣ ਦਾ ਕਾਰਨ ਵੀ ਇਹ ਆ। ਜਿਹੜੇ ਦਿੱਲੀ ਦੇ ਮੰਤਰੀ ਮੰਡਲ ਉੱਥੇ ਫੇਲ ਕਰਕੇ ਆ ਗਏ ਵੀ ਉੱਥੇ ਸਮਾਰਟ ਸਕੂਲ ਆ ਜੀ, ਫਲਾਣੇ ਸਕੂਲਾਂ ਨੇ ਸਾਰਾ ਕੁਝ ਇਹ ਖਤਮ ਆ, ਕੁਝ ਵੀ ਨਹੀਂ ਹੈਗਾ।
ਤੇ ਬਿਲਕੁਲ ਹੋਰ ਲੋਕ ਵੀ ਹੈ ਸਾਡੇ ਨਾਲ, ਗੱਲਬਾਤ ਕਰਾਂਗੇ। ਸਰਕਾਰ ਨੂੰ ਸੱਤਾ ਦੇ ਵਿੱਚ ਕਾਫੀ ਟਾਈਮ ਹੋ ਚੁੱਕਿਆ ਨਾ, ਕਿੰਨਾ ਕੁ ਸੁਧਾਰ ਹੋ ਗਿਆ ਪੰਜਾਬ ਦੇ ਵਿੱਚ? ਗੈਂਗਸਟਰਵਾਦ ਖਤਮ ਹੋ ਗਿਆ?
ਨਹੀਂ, ਕੋਈ ਹੋਇਆ ਨਹੀਂ ਜੀ, ਹੋਇਆ ਨਹੀਂ। ਹੁਣ ਪਤਾ ਹੋ ਜਾਂਦਾ, ਵਿੱਚ ਰਹਿ ਵੀ ਜਾਂਦਾ, ਪੂਰਾ ਨਹੀਂ ਹੋ ਰਿਹਾ।
ਪਹਿਲਾਂ ਨਾਲੋਂ ਵਧੀਆ ਕਿ ਘਟਿਆ?
ਬਹੁਤ ਨਹੀਂ, ਅੱਧਾ ਹੀ ਵਿੱਚ ਨੂੰ ਆਇਆ ਜੀ, ਘਟਾ ਘੁਟਾ ਕੋਈ ਨਹੀਂ।
ਘਟਿਆ ਕੁਝ ਨਹੀਂ ਹੈਗਾ। ਕਿੰਨੇ ਕੁ ਕੰਮ ਤੁਹਾਡੇ ਹੋ ਗਏ ਨੇ ਹੁਣ ਤੱਕ, ਜਿਹੜੇ ਕੰਮ ਰਹਿੰਦੇ ਸੀਗੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਰਹਿੰਦੇ ਸੀਗੇ, ਕਿੰਨੇ ਕੁ ਕੰਮ ਹੋ ਚੁੱਕੇ ਨੇ?
ਕੰਮ ਕੰਮ ਥੋੜ੍ਹੇ ਜਿਹੇ ਹੋ ਵੀ ਗਏ, ਵਿੱਚ ਰਹਿ ਵੀ ਗਏ ਜੀ, ਵਿੱਚ ਮਾੜੇ ਮੋਟੇ ਹੋ ਵੀ ਗਏ।
ਅੱਛਾ, ਤੇ ਕਿ ਕਿਸ ਤਰ੍ਹਾਂ ਵੇਖਦੇ ਹੋ ਜੀ ਸਰਕਾਰ ਨੂੰ?
ਐ ਵੀਰੇ,
ਕਿਸ ਤਰ੍ਹਾਂ ਵੇਖ ਰਹੇ ਹੋ ਸਰਕਾਰ ਨੂੰ? ਸੱਤਾ ਦੇ ਵਿੱਚ ਕਾਫੀ ਟਾਈਮ ਹੋ ਗਿਆ, ਕਿੰਨੇ ਕੁ ਕੰਮ ਹੋ ਗਏ?
ਕੰਮ ਠੀਕ ਹੋ ਰਹੇ ਨੇ, ਜਿਵੇਂ ਹੁਣ ਸੜਕਾਂ ਸੁੜਕਾਂ ਬਣ ਰਹੀਆਂ ਨੇ, ਠੀਕ ਨੇ, ਵਧੀਆ ਬਣ ਰਹੀਆਂ ਨੇ।
ਸਹੀ ਹੈ। ਨਹੀਂ, ਦਸ ਤੋਂ ਨੰਬਰ ਦੇਣੇ ਹੁਣ ਕਿੰਨੇ ਕੁ ਨੰਬਰ ਦਿਓਗੇ?
ਨੰਬਰ ਤਾਂ ਬਈ ਅੱਧ ਵਿਚਾਲਾ ਜਿਹਾ ਤਾਂ ਦੇਣਾ ਪਊਗਾ ਇਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬਣ ਰਹੀਆਂ ਨੇ।
ਤੇ ਬਿਲਕੁਲ ਤੁਸੀਂ ਸੁਣਿਆ ਹੈ, ਲੋਕਾਂ ਨੇ ਜੋ ਸਰਕਾਰ ਦੇ ਚਾਰ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਸੱਤਾ 'ਚ, ਉਸ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਅਤੇ ਕਿਹਾ ਹੈ ਕਿ ਗੈਂਗਸਟਰਵਾਦ ਜਿਹੜਾ ਅ, ਸ਼ਹਿਰਾਂ ਪਿੰਡਾਂ ਦੇ ਵਿੱਚ ਕਾਫੀ ਹੱਦ ਤੱਕ ਵਧਿਆ ਹੈ, ਕਿਉਂਕਿ ਜਿਹੜੀ ਨਸ਼ੇ ਦੀ ਖੇਪ ਜਿਹੜੀ ਪੰਜਾਬ ਦੇ ਵਿੱਚ ਵੱਧ ਰਹੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਇਸ ਨੂੰ ਲੈ ਕੇ ਲਗਾਤਾਰ ਕਾਰਵਾਈ ਵੀ ਕਰ ਰਿਹਾ ਹੈ।
ਯੁੱਧ ਨਸ਼ੇ ਵਿਰੁੱਧ ਪੜਾਅ ਦੋ ਵੀ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਰੇਡਾਂ ਚੱਲ ਰਹੀਆਂ ਨੇ, ਚੈਕਿੰਗਾਂ ਚੱਲ ਰਹੀਆਂ ਨੇ, ਲੇਕਿਨ ਉਸ ਦੇ ਬਾਵਜੂਦ ਵੀ ਸ਼ਰੇਆਮ ਜਿਹੜਾ ਹੈ ਪਿੰਡਾਂ ਸ਼ਹਿਰਾਂ 'ਚ ਨਸ਼ਾ ਵਿਕਦਾ ਹੋਇਆ ਨਜ਼ਰ ਆਉਂਦਾ, ਜਿਸ ਨੂੰ ਲੈ ਕੇ ਲੋਕਾਂ ਨੇ ਕਿਹਾ ਹੈ ਕਿ ਇਸ ਦੇ ਵਿੱਚ ਵੀ ਸੁਧਾਰ ਹੋਣਾ ਚਾਹੀਦਾ ਹੈ। ਜਿਹੜਾ ਗੈਂਗਸਟਰਵਾਦ ਹੈ ਉਹ ਲਗਾਤਾਰ ਐਕਟਿਵ ਹੈ, ਉਸ ਨੂੰ ਵੀ ਜਿਹੜੀ ਹੈ ਨਕੇਲ ਪਾਣੀ ਚਾਹੀਦੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।